ਕਰੀ ਕਰੋ ਜਨਕੋ ਉਪਕਰਨ ਮੇਲੇ ਦਾ ਕੰਮ ਆਵਨ ਨੂੰ ਰਾਸ਼ਨ ਦੇਣਾ ਜਾਰੀ ਕਰੋ ਕਰੀ ਕਰੋ ਕਰੀ ਕਰੋ ਸ੍ਰੀ ਪ੍ਰਵਾਹ ਨੂੰ ਰਾਸ਼ਨ ਦੇਣਾ ਜਾਰੀ ਕਰੋ ਕਰੀ ਕਰੋ ਕਰੀ ਕਰੋ ਕਰਨਾ ਨਹੀਂ ਕਰੀਓ ਜੰਮਾ ਸਰਕਾਰ ਜੰਮਾ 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 ਬਾਦ ਜੰਮਾ ਬਾਦ ਜਲਦੀ ਇਹ ਮੀਟਿੰਗ ਡੀਸੀ ਸਾਹਿਬ ਨਾਲ ਕਰਵਾਈ ਦਿੱਤੀ ਜਾਏਗੀ ਗਾੜੀ ਦੀ ਮੰਗਾ ਜਿਹੜੀਆਂ ਉਹ ਦੱਸ ਦਿੱਤੀਆਂ ਜਾਣ ਧੰਨਵਾਦ ਜੀ ਜੋਰਾ ਸਿੰਘ ਦਸਰਾਲੀ ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਜੀ ਨੇ ਅੱਜ ਜ਼ਿਲ੍ਹਾ ਬਠਿੰਡਾ ਦੇ ਪੱਧਰ ਤੇ ਸਾਡੀਆਂ 6 ਮਜ਼ਦੂਰ ਪਿੰਡੂ ਜੱਥੇਬੰਦੀਆਂ ਨੇ ਜਿਹੜੀਆਂ ਇਕੱਠੀਆਂ ਹੋ ਕੇ ਡੀਸੀ ਦਫ਼ਤਰ ਬਠਿੰਡਾ ਦੇ ਦਫ਼ਤਰ ਅੱਗੇ ਅਸੀਂ ਅਣਮਿੱਥੇ ਸਮੇਂ ਦਾ ਜਿਹੜਾ ਧਰਨਾ ਉਹ ਸ਼ੁਰੂ ਕੀਤਾ ਹੈਗਾ ਇਹ ਧਰਨੇ ਦੀਆਂ ਮੰਗਾਂ ਉਹ ਨੇ ਕਿ ਜੇ ਬਾਰਿਸ਼ਾਂ ਦੇ ਕਾਰਨ ਸਾਡੇ ਮਜ਼ਦੂਰਾਂ ਦੇ ਘਾਟ ਡੇ ਗਏ ਹੈਗੇ ਆ ਕੰਧਾਂ ਪਾੜ ਗਏ ਆ ਹੋਰ ਨੁਕਸਾਨ ਹੋਇਆ ਉਹਦੀ ਭਰਪਾਈ ਉਹ ਕੀਤੀ ਜਾਵੇ ਇਸ ਦੇ ਨਾਲ ਹੀ ਆ ਜਿਹੜੀ ਭਗਵੰਤ ਮਾਨ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਸਾਰੇ ਇੱਕ ਕਰਕੇ ਭੁੱਲੇ ਜਾ ਰਹੇ ਇੱਕ ਸਾਲ ਕਰੀਬ ਰਹਿ ਗਿਆ ਤੇ ਮਜ਼ਦੂਰ ਆ ਕੰਨੀ ਦੇ ਕਾਰੇ ਵਾਂਗੂ ਉਹਨਾਂ ਨੇ ਪਾਸੇ ਰੱਖ ਛੱਡੇ ਹੈਗੇ ਆ ਅਸੀਂ ਇਹ ਮੰਗ ਕਰਨਾ ਆਏ ਹੈਗੇ ਆ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਤੇ ਭਗਵੰਤ ਮਾਨ ਸਰਕਾਰ ਨੇ ਇਕਜੁੱਟ ਹੋ ਕੇ ਜੋ ਮਜ਼ਦਰੀਕਾ ਦਾ ਕੰਮ ਆ ਜੋ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਰੋਜ਼ਗਾਰ ਦਾ ਸਾਧਨ ਹੈ ਉਹ ਬੰਦ ਕਰ ਦਿੱਤਾ ਗਿਆ ਉਹਦੇ ਹਰ ਸਾਲ ਜਿਹੜੇ ਬਜਟ ਨੇ ਮਿੰਦਰੀਕਾ ਦੇ ਉਹ ਖਤਮ ਕੀਤੇ ਜਾ ਰਹੇ ਆ ਤੇ ਹੌਲੀ-ਹੌਲੀ ਦੋਨਾਂ ਸਰਕਾਰਾਂ ਦੀ ਤੇ ਸੂਬਿਆਂ ਦੀਆਂ ਕੁੱਲ ਸਰਕਾਰਾਂ ਦੀ ਇਹ ਨੀਤੀ ਹੈ ਇਹ ਜਿਹੜੇ ਇਹ ਮਦਰੇਕਾ ਦਾ ਕੰਮ ਹੈ ਦੀ ਸਫਾਈ ਜਿਹੜੀ ਉਹ ਲਵੇੜ ਦਿੱਤੀ ਜਾਵੇ ਇਸ ਕਰਕੇ ਅਸੀਂ ਇਹ ਮੰਗ ਕਰਨਾ ਹੈ ਕਿ 700 ਰੁਪਏ ਦਿਹਾੜੀ ਦਿੱਤੀ ਜਾਵੇ ਤੇ ਸਾਰੇ ਬਾਲਗ ਮੈਂਬਰਾਂ ਨੂੰ ਸਾਲ ਭਰ ਦਾ ਕੰਮ ਦਿੱਤਾ ਜਾਵੇ ਜੋ ਭਗਵਾਨਤ ਮਾਨ ਨੇ ਗਰੰਟੀ ਦਿੱਤੀ ਸੀ 1100 ਰੁਪਿਆ ਔਰਤਾਂ ਦੇ ਖਾਤੇ 'ਚ ਪਾਉਣਾ ਉਹਦੀ ਮੰਗ ਕਰਦੇ ਆ ਜੋ ਕਣਕ ਸਮੇਸਰ ਉਹ ਦਿੱਤੀ ਜਾਵੇ ਇਸੇ ਹਿਸਾਬ ਦੇ ਨਾਲ ਜੋ 5000 ਰੁਪਏ ਵਿਧਵਾ ਭਟਾਪਾ ਪੈਨਸ਼ਨ ਹੈ ਜਿਹੜੀ ਉਹ ਦਿੱਤੀ ਜਾਵੇ ਇਸ ਗੱਲ ਕਰਕੇ ਅੱਜ ਅਸੀਂ ਜ਼ਿਲ੍ਹਾ ਪੱਧਰ ਦਾ ਧਰਨਾ ਲਾਇਆ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਸੂਬੇ ਦੀ ਨੌ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਪ੍ਰੋਗਰਾਮ ਲਿਖਿਆ ਕਿ 5 ਤੇ 6 ਜਨਵਰੀ ਨੂੰ ਅਸੀਂ ਜਿਹੜਾ ਨਵਾਂ ਸਾਲ ਚੜਨਾ ਉਹਦੇ ਵਿੱਚ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ 'ਤੇ ਧਰਨੇ ਦੇਣੇ ਆ ਸਰਕਾਰ ਦੇ ਕੰਨਾਂ 'ਤੇ ਜੇ ਫਿਰ ਵੀ ਜੂਨ ਨਾ ਸਰਕੀ ਤਾਂ ਮਾਰਚ ਦੇ ਪਹਿਲੇ ਹਫ਼ਤੇ ਚੰਡੀਗੜ੍ਹ ਦੇ ਵਿੱਚੇ ਮਜ਼ਦੂਰਾਂ ਦੀਆਂ ਕੁੱਲ ਜਥੇਬੰਦੀਆਂ ਵੱਲੋਂ ਮੋਰਚਾ ਜਿਹੜਾ ਪੱਕੇ ਤੌਰ ਦੇ ਉੱਤੇ ਚੰਡੀਗੜ੍ਹ ਚ ਲਾਇਆ ਜਾਵੇ ਸਤਾ ਵਿੱਚ ਆਉਣ ਤੋਂ ਪਹਿਲਾਂ ਕਹਿੰਦੇ ਸੀਗੇ ਵੀ ਅਸੀਂ ਸਾਰੇ ਕੰਮ ਕਰਾਂਗੇ ਤੇ ਧਰਨਾ ਲਾਉਣ ਦੀ ਜ਼ਰੂਰਤ ਹੀ ਨਹੀਂ ਪੋਵੇਗੀ। ਦੇਖੋ ਇਹ ਕਹਿਣ ਦੀਆਂ ਗੱਲਾਂ ਸੀ। ਉਹਨਾਂ ਕਹਿਣ ਦਾ ਮਤਲਬ ਇਹ ਸੀ ਵੀ ਅਸੀਂ ਤਾਂ ਧਰਨੇ ਆ ਜਿਹੜੇ ਉਹ ਖਤਮ ਹੋ ਜਾਣੇ ਨੇ ਕਿਉਂਕਿ ਅਸੀਂ ਤਾਂ ਕੰਮ ਕਰ ਦਨੇ ਆ ਲੋਕਾਂ ਨੂੰ ਘਬਰਾਹ ਕੀਤਾ। ਇਸੇ ਕਰਕੇ ਅੱਜ ਸਾਰੇ ਜਿਹੜੇ ਪੰਜਾਬ ਦੇ ਅੰਦਰ ਧਰਨੇ ਵੀ ਲੱਗ ਰਹੇ ਹੈਗੇ ਆ ਉਹਨਾਂ ਦੇ ਮਸਲੇ ਹੱਲ ਕਰਨ ਦੀ ਜਗ੍ਹਾ ਜਿਹੜੀਆਂ ਲੱਖੀਆਂ ਨੇ ਉਹ ਭਗਵਾਨ ਤਮਾਨ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਨੇ। ਜੇਲ੍ਹਾਂ ਜਾਗੂ ਬੈਠੇ ਹੈਗੇ ਆ ਲੋਕਾਂ ਦੀ ਗੱਲ ਨੂੰ ਨ ਦਰਕਨਾਰ ਕੀਤਾ ਜਾ ਰਿਹਾ ਹੈਗਾ ਇਸ ਕਰਕੇ ਭਗਵਾਨ ਤਮਨ ਜਿਹੜਾ ਬਦਲਾਅ ਦੀ ਨੀਤੀ ਲੈ ਕੇ ਆਇਆ ਸੀ ਉਹਨੇ ਪਿਛਲੀਆਂ ਪੁੱਲ ਸਰਕਾਰਾਂ ਨੂੰ ਮਾਤ ਪਾ ਕੇ ਇੱਕ ਨਵੇਂ ਚੰਦ ਚਾੜ ਤੇ ਕਿ ਲੋਕਾਂ ਦੇ ਵਿੱਚ ਜਿਹੜੇ ਉਹਨਾਂ ਦੇ ਮਸਲੇ ਸੀ ਉਹ ਜਿਉਂ ਦੇ ਤਿਉਹ ਹੈਗੇ ਆ ਇਸੇ ਕਰਕੇ ਹਰ ਤਰਕਾ ਸੰਘਰਸ਼ ਦੇ ਵਿੱਚ ਮਜ਼ਦੂਰਾਂ ਨੇ ਅੱਜ ਬਟਿੰਡੇ ਜ਼ਿਲ੍ਹੇ ਦੇ ਵਿੱਚ ਮੋਰਚਾ ਜਿਹੜਾ ਪੱਕਾ ਲਾ ਦਿੱਤਾ ਹੈ ਜੇ ਮੰਗਾ ਨਾ ਮੰਨੇਂਗੇ ਤਾਂ ਫਿਰ ਅਗਲਾ ਸੰਘਰਸ਼ ਇਸ ਤਰ੍ਹਾਂ ਆਸੀ ਅੱਜ ਇੱਥੇ ਲਗਾਤਾਰ ਬੈਠਾਂਗੇ ਪਹਿਲਾਂ ਤਾਂ ਅੱਜ ਅਸੀਂ ਮਜਾਰਾ ਵੀ ਕਰਨਾ ਹੈਗਾ ਬੱਸ ਅਡੇ ਤੱਕ ਤੇ ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਕੇ ਕੋਈ ਤਕੜਾ ਐਕਸ਼ਨ ਹੈ ਜਿਹੜਾ ਜੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਮਤਲਬ ਤਕੜਾ ਐਕਸ਼ਨ ਹੈ ਜਿਹੜਾ ਜ਼ਿਲੇ ਵੱਲੋਂ ਵੀ ਦਵਾਂਗੇ ਇਹ ਧਰਨਾ ਅੱਜ ਦਾ ਹੀ ਆਖੇ ਜਾ ਨਹੀਂ ਲਗਾਤਾਰ ਚੱਲੂਗਾ ਜੀ ਇਹ ਧਰਨਾ ਅਨਮਿੱਥੇ ਸਮੇਂ ਦਾ ਇਸੇ ਕਰਕੇ ਕਿਹਾ ਹੈਗਾ ਜਿਹਦੇ ਕਰਕੇ ਅਸੀਂ ਮੀਟਿੰਗ ਦੀ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਦੋ ਤਿੰਨ ਵਾਰ ਪਹਿਲਾਂ ਕਰ ਚੁੱਕੇ ਆਂ ਸਾਨੂੰ ਮੀਟਿੰਗ ਨਹੀਂ ਦਿੱਤੀ ਜਾ ਰਹੀ ਮਜ਼ਦੂਰਾਂ ਨੂੰ ਇੰਨਾ ਪ੍ਰਸ਼ਾਸਨ ਨੇ ਤੇ ਇਥੋਂ ਦੀ ਭਗਵਾਨ ਤਮਨ ਸਰਕਾਰ ਨੇ ਅਣਗੌਲਿਆ ਕੀਤਾ ਹੋਇਆ